ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ State Dear hundred monthly lottery ਬਾਰੇ। ਇਹਦਾ ਜੀ ਡਰਾ ਗਿਆਰਾਂ ਫਰਵਰੀ ਨਿਕਲਣ ਜਾ ਰਿਹਾ। ਛੇ ਵਜੇ ਡਰਾ ਨਿਕਲਣਾ ਤੇ ਸੌ ਰੁਪਏ ਦੀ ਇੱਕ ਟਿਕਟ ਆ। ਤੇ ਪਹਿਲਾ ਪ੍ਰਾਈਜ਼ ਇਹਦੇ ਵਿੱਚ ਪੰਦਰਾਂ ਲੱਖ ਰੁਪਏ ਦਾ ਆ। ਦੂਜਾ ਪ੍ਰਾਈਜ਼ ਹੋਣਾ ਜੀ ਨੌਂ ਹਜ਼ਾਰ ਦਾ, ਇਹ ਪੰਜਾਹ ਪ੍ਰਾਈਜ਼ ਕੱਢੇ ਜਾਣੇ ਇਹਦੇ ਵਿੱਚ। ਤੀਜਾ ਇਨਾਮ ਹੈਗਾ ਜੀ ਪੰਜ ਹਜ਼ਾਰ ਦਾ, ਇਹ ਸੌ ਪ੍ਰਾਈਜ਼ ਕੱਢੇ ਜਾਣੇ ਆ। ਤੇ ਚੌਥਾ ਇਨਾਮ ਹੈਗਾ ਜੀ ਦੋ ਹਜ਼ਾਰ ਰੁਪਏ ਦਾ, ਇਹ ਵੀ ਸੌ ਪ੍ਰਾਈਜ਼ ਕੱਢੇ ਜਾਣਾ। ਤੇ ਪੰਜਵਾਂ ਇਨਾਮ ਹੈਗਾ ਜੀ ਇੱਕ ਹਜ਼ਾਰ ਦਾ, ਇਹ ਵੀ ਸੌ ਪ੍ਰਾਈਜ਼ ਕੱਢੇ ਜਾਣੇ ਇਹਦੇ ਵਿੱਚ। ਤੇ ਲਾਸਟ ਪ੍ਰਾਈਜ਼ ਹੋਣਾ ਜੀ ਦੋ ਸੌ ਰੁਪਏ ਦਾ, ਤੇ ਚਾਰ ਹਜ਼ਾਰ ਪ੍ਰਾਈਜ਼ ਕੱਢੇ ਜਾਣੇ ਆ। ਤੇ ਟੋਟਲ ਸਕੀਮ ਹੈਗੀ ਜੀ ਇੱਕ ਲੱਖ ਦੀ। A ਔਰ B series ਆ, ਹਰੇਕ ਸੀਰੀਜ਼ ਵਿੱਚ ਪੰਜਾਹ ਹਜ਼ਾਰ ਟਿਕਟ ਆ। ਤੁਸੀਂ ਸੇਮ ਨੰਬਰ ਦੀਆਂ ਪਹਿਲੀਆਂ ਟਿਕਟਾਂ ਖਰੀਦੋ A ਔਰ B, ਕਿਉਂਕਿ ਪਹਿਲਾ ਪ੍ਰਾਈਜ਼ ਪੰਦਰਾਂ ਲੱਖ ਦਾ A 'ਚ ਵੀ ਆ ਸਕਦਾ ਤੇ B 'ਚ ਵੀ ਆ ਸਕਦਾ। ਤੇ ਬਾਕੀ ਤੁਹਾਨੂੰ ਹਰੇਕ, ਜੇ ਤੁਹਾਡੇ ਕੋਲ ਦੋ ਟਿਕਟਾਂ ਹੋਈਆਂ ਤੇ ਤੁਹਾਨੂੰ ਨੌਂ ਹਜ਼ਾਰ, ਪੰਜ ਹਜ਼ਾਰ, ਦੋ ਹਜ਼ਾਰ, ਇੱਕ ਹਜ਼ਾਰ ਤੇ ਦੋ ਸੌ ਰੁਪਏ ਦੇ ਡਬਲ ਪ੍ਰਾਈਜ਼ ਮਿਲਣੇ ਆ। ਜੇ ਨੌਂ ਹਜ਼ਾਰ ਚ ਲੱਗ ਗਿਆ ਤਾਂ ਅਠਾਰਾਂ ਹਜ਼ਾਰ ਰੁਪਏ ਮਿਲਣਾ, ਜੇ ਪੰਜ ਹਜ਼ਾਰ ਚ ਲੱਗ ਗਿਆ ਤਾਂ ਦਸ ਹਜ਼ਾਰ ਰੁਪਏ ਮਿਲਣਾ। ਇੱਦਾਂ ਤੁਹਾਨੂੰ ਡਬਲ ਪ੍ਰਾਈਜ਼ ਮਿਲਣੇ। A ਔਰ B series ਤੁਸੀਂ ਜ਼ਰੂਰ ਖਰੀਦਿਓ। ਗਿਆਰਾਂ ਤਰੀਕ ਨੂੰ ਡਰਾ ਇਹਦਾ, ਛੇ ਵਜੇ ਡਰਾ ਨਿਕਲਣਾ ਤੇ ਪਹਿਲਾ ਪ੍ਰਾਈਜ਼ ਪੰਦਰਾਂ ਲੱਖ ਰੁਪਏ ਦਾ। ਜਿਹੜਾ ਪਿਛਲਾ ਰਿਜ਼ਲਟ ਸੀਗਾ, ਉਹਦਾ ਪਹਿਲਾ ਪ੍ਰਾਈਜ਼ ਪੰਦਰਾਂ ਲੱਖ ਦਾ ਬਟਾਲੇ ਲੱਗਾ ਸੀਗਾ ਜੀ। ਹੁਣ ਇਹਦਾ ਗਿਆਰਾਂ ਤਰੀਕ ਨੂੰ ਡਰਾ ਆ ਤੇ ਬਾਕੀ ਰਿਜ਼ਲਟ ਵੀ ਤੁਹਾਨੂੰ ਅਸੀਂ ਦੱਸ ਦੇਣਾ। ਪੇਜ ਨੂੰ ਫੋਲੋ ਜ਼ਰੂਰ ਕਰਿਆ ਕਰੋ। ਧੰਨਵਾਦ।